ਬੀਬੀ, ਬੀਬੀ।
ਕੀ ਗੱਲ ਆ?
20 ਰੁਪਏ ਦੇ, ਲੱਡੂ ਕਰਾਰੇ ਖਾਣੇ ਮੈਂ।
ਵੇ ਹੈ ਨਹੀਂ ਮੈਥੋਂ 20 ਰੁਪਈਏ, 20 ਦਿਨ ਹੋ ਗਏ ਤੇਰੇ ਪਿਓ ਨੇ ਡੱਕਾ ਤੋੜ ਕੇ ਨਹੀਂ ਵੇਖਿਆ।
ਤੇ ਬੀਬੀ, ਉਹਨੇ ਡੱਕਾ ਤੋੜਿਆ, ਤੂੰ ਤਾਂ ਜਾਣੀ ਨਾ ਮਟਰ ਤੋੜਨ।
ਵੇ ਇੱਥੇ ਗੁੰਮ ਹੋ ਜਾ, ਕਿਤੇ ਮੇਰੇ ਕੋਲ ਲੱਕ ਨਾ ਤੁੜਾ ਲਈਂ।
ਉਹ ਛੇਤੀ ਪੈਸੇ ਦੇ, ਲੱਡੂ ਕਰਾਰੇ ਲੰਘ ਚੱਲਿਆ ਈ।
ਵੇ ਕਿਤੇ ਨਹੀਂ ਉਹ ਬਾਘਾ ਬਾਰਡਰ ਲੰਘ ਚੱਲਿਆ।
ਸੋਨੀ, ਤੂੰ ਕਿ ਨਹੀਂ ਨਾ ਦਿੱਤੇ ਅੱਜ ਪੈਸੇ? ਭਲਕੇ ਮੈਂ ਭਾਪੇ ਤੋਂ ਲੈ ਕੇ ਪੈਸੇ ਖਾਊਂਗਾ ਲੱਡੂ ਕਰਾਰੇ।
ਵੇ ਉਹਨੇ ਤੇ ਕਿਤੇ ਮੈਨੂੰ ਨਹੀਂ ਅੱਜ ਤੱਕ ਰੋਟੀ ਕਮਾ ਕੇ ਖਵਾਈ, ਤੈਨੂੰ ਤਾਂ ਜਾਂਦਿਆਂ ਖਵਾ ਦੂੰ ਲੱਡੂ ਕਰਾਰੇ। ਪੈਸੇ ਲੈਣੇ ਭਾਪੇ ਤੋਂ, ਪਾਪਾ ਕਿੱਡਾ ਜੰਗਲਾਤ ਮਹਿਕਮੇ ਚੋਂ ਰਿਟਾਇਰ ਆਇਆ ਏ। ਉੱਠ, ਮਰ ਕੇ ਸਾਰੇ ਪੋਚੇ ਦੀ ਡੰਡ ਲਾਤੀ ਆ, ਉੱਠ।
ਬੀਬੀ, ਮੈਂ ਤੇ ਇਕੱਲੇ ਪੋਚੇ ਦੀ ਡੰਡ ਲਾਈ, ਭਾਪੇ ਨੇ ਤੇ ਸਾਰੇ ਘਰ ਦੀ ਡੰਡ ਲਾਤੀ ਆ।
ਆ ਲੈਣ ਦੇ ਉਹਨੂੰ ਵੀ, ਲਾਉਣੀ ਉਹਦੀ ਵੀ ਡੰਡ। ਤੂੰ ਉੱਧਰ ਹੋ।
ਓ ਟਿੱਡੂ, ਆ ਰਤੂ ਵੀ ਨਾ ਨਿਰਾ ਪਾਣੀ ਵੇਚੀ ਜਾਂਦਾ ਆ, ਨਸ਼ਾ ਹੀ ਨਹੀਂ ਹੋਣ ਦਿਆ।
ਓਏ ਉਹ ਨਹੀਂ ਪਾਣੀ ਵੇਚਦਾ, ਆਪਣੇ ਅੰਦਰ ਪਾੜ ਗਿਆ ਏ। ਆਪਾਂ ਨੂੰ ਨਹੀਂ ਨਸ਼ਾ ਹੁੰਦਾ।
ਓਏ ਅਮਲੀਆ, ਓਏ ਆਪਾਂ ਘਰੇ ਪਤੀਲਾ ਪਾਈਏ ਤੇ ਘਰ ਦੀ ਕੱਢੀ ਪੀਆ ਕਰੀਏ।
ਆਹ ਗੱਲ ਸਹੀ। ਓਏ ਨਾਲੇ ਨਾਲ ਮੁਰਗਾ ਚੱਲਿਆ ਕਰੂ।
ਟਿੱਡੂ, ਓ ਮੈਂ ਤਾਂ ਨਾ ਲੱਗਦਾ ਮਰੋੜ ਦਈਏ ਮੁਰਗੀ।
ਓਏ ਅਜੇ ਸਵਖਤ ਏ, ਜੇ ਆਪਾਂ ਫੜੇ ਗਏ ਨਾ, ਅਗਲਿਆਂ ਨੇ ਆਪਾਂ ਨੂੰ ਮਰੋੜ ਦੇਣਾ ਏ। ਹੁਣ ਹੋ ਗਿਆ ਰੋਟੀ ਪਾਣੀ ਦਾ ਟਾਈਮ, ਆਪਾਂ ਰੋਟੀ ਪਾਣੀ ਖਾ ਆਈਏ। ਜਦੋਂ ਹਨੇਰਾ ਆਇਆ ਨਾ, ਫੇਰ ਮਰੋੜਾਂਗੇ ਮੁਰਗੀ।
ਓ ਰੋਟੀ ਪਾਣੀ ਦਾ ਤਾਂ ਮੇਰਾ ਹੀ ਟਾਈਮ ਆ, ਓ ਤੇਰਾ ਤੇ ਛਿੱਤਰਾਂ ਦਾ ਟਾਈਮ ਹੋ ਗਿਆ ਏ।
ਆ ਕੰਮ ਕਰ।
ਏ ਲੰਘ ਜਾ, ਲੰਘ ਜਾ, ਖੁੱਲ੍ਹਾ ਈ ਆ।
ਲੈ, ਮੈਨੂੰ ਨਹੀਂ ਪਤਾ ਖੁੱਲ੍ਹਾ। ਓ ਮੈਂ ਤਾਂ ਵੇਖਣ ਡਿਆ, ਖੜਕਦਾ ਵੀ ਆ।
ਆ ਜਾ, ਤੈਨੂੰ ਤੇ ਮੈਂ ਖੜਕਾਉਣੀ ਆ। ਕਿੱਥੋਂ ਆਇਆ ਡੱਫ ਕੇ?
ਓ ਮੈਂ ਡੱਫ ਕੇ ਨਹੀਂ ਆਇਆ, ਮੈਂ ਪੀ ਕੇ ਆਇਆ।
ਸਾਰੀ ਦਿਹਾੜੀ ਪੀ ਕੇ ਲੱਤਾਂ ਛੱਤ ਨਾਲ ਲਾਈ ਰੱਖਦਾ ਤੂੰ।
ਓਏ ਲੱਤਾਂ ਤੇ ਮੈਂ ਤਾਂ ਲਾਈ ਰੱਖਦਾ ਵੀ ਬਾਲਿਆਂ ਨੂੰ ਸਿਉਂਕ ਲੱਗੀ ਆ, ਕਿਤੇ ਛੱਤ ਮੇਰੇ ਤੇ ਨਾ ਡਿੱਗ ਪਏ। ਓ ਨਾਲੇ ਸ਼ਿਕੂ ਕਿੱਥੇ ਆ?
ਆ ਲੈ ਫੜ ਸ਼ਿਕੂ, ਕੀ ਤੂੰ ਚ ਬੇਰ ਪਾਉਣੇ ਆ।
ਇਹ ਸ਼ਿਕੂ ਨਹੀਂ, ਮੇਰਾ ਪੁੱਤ ਸ਼ਿਕੂ ਕਿੱਥੇ ਆ?
ਵੇ ਸ਼ਿਕੂ।
ਪਾਪਾ, ਪਾਪਾ, ਬੀਬੀ ਨੇ ਅੱਜ ਮੈਨੂੰ ਪੈਸੇ ਨਹੀਂ ਦਿੱਤੇ ਲੱਡੂਆਂ ਲਈ, ਨਾਲੇ ਮੈਨੂੰ ਬੀਬੀ ਨੇ ਕੁੱਟਿਆ ਈ।
ਇਧਰ ਆ ਮੇਰਾ ਪੁੱਤ, ਗੰਦ ਪਿੰਦ ਨਹੀਂ ਖਾਈਦਾ ਹੁੰਦਾ, ਆਪਾਂ ਰੋਟੀ ਖਾਂਦੇ ਆਂ। ਜਾ ਲਿਆ ਜਾ ਕੇ ਰੋਟੀ।
ਰੋਟੀ ਕਾਹਨੂੰ? ਤੂੰ ਟੈਂਕਾਂ ਦੀ ਸਰਵਿਸ ਕਿਉਂ ਕਰਦਾ ਐ?
ਟੈਂਕਾਂ ਦੀ ਸਰਵਿਸ ਨਹੀਂ ਮੈਂ ਕਰ ਗਿਆ, ਪਰ ਤੇਰੀ ਸਰਵਿਸ ਅੱਜ ਜ਼ਰੂਰ ਕਰੂੰਗਾ।
ਆ ਮੇਰੇ ਪਿਓ ਦੇ ਸਾਲਿਆ।
ਉਹ ਵੇਖੀ ਭਾਬੀ, ਕਿਉਂ ਮਰੇ ਨੂੰ ਮਾਰਦੀ ਏ?
ਏਦਾਂ ਨਹੀਂ ਮਰਨਾ ਇਹਨੇ, ਇਹਨੂੰ ਤਾਂ ਮੈਂ ਹੀ ਮਾਰੂ।
ਓ ਭਾਊ, ਮੈਨੂੰ ਲੱਗਦਾ ਮੈਂ ਜਨਾਨੀ ਨਹੀਂ, ਜੌਨ ਸੀਨੇ ਦੀ ਭੈਣ ਹੀ ਵਿਆਹ ਲਿਆ।
ਫੇਰ ਬੋਲਦਾ।
ਉਹ ਨਾ ਮਾਰੀਂ ਭਾਬੀ, ਨਾ ਮਾਰੀਂ।
ਖੜ ਜਾ ਭਾਊ, ਮੈਨੂੰ ਕਰ ਲੈਣ ਦੇ ਦੂਹਰਾ।
ਉਹ ਭਾਬੀ, ਇਹਨੇ ਤਾਂ ਪਤਾ ਨਹੀਂ ਦੂਹਰੇ ਹੋਣਾ ਕਿ ਨਹੀਂ ਹੋਣਾ, ਪਰ ਤੂੰ ਮੰਜਾ ਦੂਹਰਾ ਕਰਤਾ ਈ, ਇਹ ਤਾਂ ਦੱਸੋ ਤੁਹਾਡੀ ਗੱਲ ਕੀ ਹੋਈ ਆ?
ਵੇ ਭਾਊ, ਗੱਲ ਇੱਕ ਹੋਵੇ ਤੇ ਦੱਸਾਂ, ਗੱਲਾਂ ਦੇ ਤੇ ਮੇਰੇ ਅੰਦਰ ਗੋਲੇ ਬੱਝੇ ਪਏ ਆ।
ਹਾਂ, ਤੂੰ ਪੁੱਛ ਕੇ ਅੰਬ ਲੈਣੇ, ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ।
ਆ ਵੇਖ ਲੈ ਭਾਊ, ਇਹਦੀ ਕੂਣੀ। ਮੁੱਕਦੀ ਗੱਲ ਵੀ ਮੈਂ ਨਹੀਂ ਇਹਦੇ ਰਹਿਣਾ, ਮੈਂ ਲੱਗੀ ਕੋਈ ਵਕੀਲ ਕਰਨ, ਮੈਨੂੰ ਤਲਾਕ ਚਾਹੀਦਾ ਬਸ।
ਓਏ ਭਾਬੀ, ਕਿੱਡੀ ਕੁ ਗੱਲ ਐ, ਇੰਨੀ ਗੱਲ ਪਿੱਛੇ ਵਕੀਲ ਕਰਨਾ, ਐਵੇਂ ਪੈਸੇ ਬਰਬਾਦ ਕਰੇਂਗੀ। ਆਪਣਾ ਸਰਪੰਚ ਹੀ ਵਕੀਲ ਵਰਗਾ ਐ, ਉਹ ਤੁਹਾਡਾ ਕਰਾਊਗਾ ਫੈਸਲਾ, ਉਹ ਤਾਂ ਬੜੀ ਦੂਰ ਦੂਰ ਤੱਕ ਫੈਸਲੇ ਕਰਾਉਂਦਾ, ਤੁਹਾਡਾ ਫੈਸਲਾ ਨਾ ਹੋਊਗਾ ਉੱਥੋਂ।
ਚੱਲ ਆ ਭਾਊ ਫੇਰ ਮੇਰੇ ਨਾਲ।
ਉਹ ਨਾ ਨਾ ਭਾਬੀ, ਮੈਂ ਤਾਂ ਤੁਹਾਡਾ ਰੌਲਾ ਸੁਣ ਕੇ ਭੱਜਾ ਆ, ਮੈਨੂੰ ਤਾਂ ਆਪਦਾ ਬੜਾ ਜ਼ਰੂਰੀ ਕੰਮ, ਮੈਂ ਤਾਂ ਚੱਲਿਆ।
ਮੇਰੇ ਨਾਲ ਕਿਹਨੇ ਜਾਣਾ? ਆਪ ਹੀ ਸਿਆਪਾ ਕਰਨਾ ਪੈਣਾ। ਆ ਹਮ ਤਾਂ ਢੇਰ ਜਾ। ਸ਼ਿੱਕੂ ਕਿੱਥੇ? ਵੇ ਸ਼ਿੱਕੂ! ਪਤਾ ਨਹੀਂ ਕਿੱਥੇ ਮਰ ਗਿਆ।
ਉਹ ਇਹਦੇ ਵੀ ਕੁੱਤੇ ਹੁਣ ਹੀ ਫੇਲ ਹੋਣੇ ਸੀ, ਇੱਕ ਮੈਨੂੰ ਛੇਤੀ। ਉਹ ਕੰਤੋ, ਇਹਨੂੰ ਕਿੱਧਰ ਧੋਈ ਜਾਨੀ ਆ?
ਵੇ ਤੂੰ ਇਹਨੂੰ ਮੈਂ ਘਰ ਹੀ ਬਥੇਰਾ ਲਿਆਇਆ, ਹੁਣ ਤੈਨੂੰ ਖੜਨ ਲੱਗੀ ਸਰਪੰਚ ਕੋਲ। ਆਹਾ ਕਰੂ ਫੈਸਲਾ।
ਉਹ ਕੰਤੋ, ਗੱਲ ਤਾਂ ਦੱਸ, ਫੈਸਲਾ ਇੱਥੇ ਕਰ ਦਿੰਨੇ ਆ।
ਮੈਂ ਪੈਸੇ ਵਿਆਜੀ ਫੜ ਕੇ ਦੁੱਧ ਲਿਆਈ ਪਾਈਆ। ਮੈਂ ਸੋਚਿਆ ਸਿਆਲ ਆਉਂਦਾ ਵੀ 2 ਕਿਲੋ ਘਿਓ ਜੋੜੂੰਗੀ। ਤੇ ਰਾਤ ਰੱਜਿਆ ਲਾਂਹਦਾ ਉੱਠਿਆ ਤੇ ਵਿੱਚ ਕੌਲਾ ਭਰ ਕੇ ਪੀ ਗਿਆ।
ਪਾਈਆ ਦੁੱਧ ਚੋਂ ਕੌਲਾ ਭਰ ਕੇ ਪੀ ਗਿਆ?
ਮੇਰੀ ਤੇ ਭੈਣ ਦਾ ਬਾਹਰੋਂ ਫੋਨ ਆਉਣ ਡਿਆ ਵੀ ਖੋਆ ਮਾਰ ਕੇ ਘੱਲ। ਜਾਂ ਮੈਂ ਸਵੇਰੇ ਚੁੱਲ੍ਹੇ ਤੇ ਕੜਾਹੀ ਧਰੀ ਆ, ਵੇਖਿਆ ਥੋੜ੍ਹਾ ਬਹੁਤਾ ਦੁੱਧ ਬਚਿਆ, ਉਹ ਚ ਸੁੱਟ ਕੇ ਕੇਲੇ ਤੇ ਔਂਤਰਾ ਮਿਲਕ ਸ਼ੇਕ ਰਗੜ ਗਿਆ। ਮੈਂ ਫੇਰ ਵਿਹਲੀ ਦੀ ਵਿਹਲੀ।
ਚਲੋ ਚੱਲੀਏ ਸਾਈਕਲਾ।
ਤੇ ਸਾਡਾ ਫੈਸਲਾ?
ਉਹ ਪਾਈਆ ਪਾਈਆ ਦੁੱਧ ਦੇ ਫੈਸਲੇ ਮੇਰੇ ਤੋਂ ਨਹੀਂ ਹੁੰਦੇ, ਤੁਹਾਡਾ ਫੈਸਲਾ ਸਰਪੰਚ ਹੀ ਕਰਾਊਗਾ।
ਉਹ ਤੁਰ ਪਾ, ਅੱਗੇ ਲੇਟ ਹੋਈ ਜੰਨੇ ਆ।
ਉਹ ਤੁਰਨਾ ਕੀ ਆ, ਓਏ ਉਹਨੂੰ ਕਿੱਦਾਂ ਖਿੱਚੀ ਜਾਂਦੀ, ਆਪਾਂ ਛਡਾ ਹੀ ਦਿੰਦੇ।
ਉਹ ਨਹੀਂ, ਉਹ ਨਹੀਂ, ਉਹਨੂੰ ਭੁੰਡਾ ਦੇ ਖੱਖਰ ਨੂੰ ਕਿੱਥੇ ਛੇੜਦਾ, ਇਹ ਨਾ ਹੋਵੇ ਉਹਨੂੰ ਛੱਡ ਕੇ ਤੈਨੂੰ ਖਿੱਚ ਲੈਂਦੀ ਹੋਵੇ। ਆਜਾ ਚੱਲੀਏ।
ਸਰਪੰਚਾ ਕਰਾ।
ਸਰਪੰਚਾ, ਵੇ ਸਰਪੰਚਾ।
ਉਹ ਕਿਹੜਾ ਏ? ਲੰਘ ਆਓ।
ਸਤਿ ਸ਼੍ਰੀ ਅਕਾਲ ਸਰਪੰਚਾ।
ਸਤਿ ਸ੍ਰੀ ਅਕਾਲ ਜੀ। ਸਾਹਿਬ ਸਿਆਂ, ਤੂੰ ਉਹ ਕੁਰਸੀ ਲਿਆਓ, ਬਹਿ ਲੈਂਦੇ ਨਾ। ਆ ਬਹਿ ਜਾਓ। ਭੈਣਾ, ਕਿੱਦਾਂ ਆਏ ਜੋ?
ਕਿੱਦਾਂ ਆਏ ਜੋ? ਤੇ ਤੁਰ ਕੇ ਆਏ ਕਿ ਵਾਲੇ ਨੇ ਕਿਹੜਾ ਸਕਾਰਪੀਓ ਰੱਖੀ ਆ?
ਮਹਾ ਸੁੱਖ ਨਾਲ ਹੀ ਆਏ ਜੋ।
ਸੁੱਖ ਨਾਲ ਆਏ ਜੇ? ਸੁੱਖ ਸਾਲਾ ਲੱਗਦਾ? ਸੁੱਖ ਨਾਲ ਤਾਂ ਸਾਡਾ ਮਰਨ ਜੰਮਣ ਹੀ ਮੁੱਕਾ। ਸੁੱਖ ਨਾਲ ਆਏ ਜੇ।
ਉਹ ਮੇਰਾ ਮਤਲਬ ਕਿਹੜੇ ਕੰਮ ਆਏ ਜੋ?
ਵੇ ਕੰਮ ਕੁੰਮ ਛੱਡ, ਮੈਂ ਸੁਣਿਆ ਤੂੰ ਫੈਸਲੇ ਬੜੇ ਕਰਾਉਣਾ।
ਤੇ ਹੋਰ, ਆ ਟਿੱਡੂ ਨੂੰ ਪੁੱਛ ਲਾ, ਚਾਰ ਪੰਜ ਫੈਸਲੇ ਮਹੀਨੇ ਦੇ ਇਹਦੇ ਹੀ ਹੁੰਦੇ ਆ।
ਵੇ ਇਹਦੇ ਕਾਹਦੇ ਫੈਸਲੇ?
ਉਹ ਚੋਰੀ ਦੇ।
ਓਏ ਚੋਰ ਵੀ ਆ?
ਹੁਣ ਮਾਰ।
ਉਹ ਖੜ ਜਾ। ਉਹ ਬਹਿ ਜਾ ਭਰਾ, ਬਹਿ ਜਾ।
ਵੇ ਕਾਹਦੀ ਬਹਿ ਜਾ? ਬਹਿ ਬਹਿ ਤੇ ਇਹਨੇ ਮੇਰੀ ਕਰਾਤੀ ਆ। ਸਾਰੇ ਪਿੰਡ 'ਚ ਮੂੰਹ ਵਿਖਾਉਣ ਜੋਗੇ ਨਹੀਂ ਛੱਡਿਆ।
ਤੇਰਾ ਮੂੰਹ ਵੇਖਣ ਨੂੰ ਜੀ ਵੀ ਕਿੱਥੇ ਕਰਦਾ, ਭੂਤਨੀ ਦੇ ਮੂੰਹ ਵਾਲੀਏ।
ਬਹਿ ਜਾ ਰਮਾਨਾ ਚਿਬੜਾ ਜਿਹਾ।
ਉਹ ਰੌਲਾ ਨਾ ਪਾਓ ਬਾਹਲਾ, ਤੁਹਾਡਾ ਫੈਸਲਾ ਲੰਮਾ, ਮੈਨੂੰ ਲੱਗੀ ਆ ਭੁੱਖ, ਮੈਂ ਰੋਟੀ ਖਾਵਾਂ।
ਕੀ ਗੱਲ ਆ ਸਰਪੰਚਾ, ਗਰਾਰ ਨਹੀਂ ਖਾਧੀ?
ਤੂੰ ਬੋਲਦਾ ਕਿੱਦਾਂ ਛਿੱਲੜੀਏ, ਚਪੇੜਾਂ ਨਾ ਖਾਈਂ ਮੇਰੇ ਤੋਂ।
ਏ ਸਰਪੰਚਾ, ਤੂੰ ਕੌਣ ਆ ਵੇ ਮਾਰਨ ਵਾਲਾ? ਮੈਂ ਮਰ ਗਈ ਆ?
ਤੂੰ ਮਾਰੇਂਗੀ?
ਓ ਨਾ ਮਰ, ਓ ਨਾ,
ਓ ਮਾਰ, ਓ ਮਾਰ, ਓ ਮਾਰ, ਮਾਰ ਸਹੀ।
ਆ ਜੁੜੇ ਭੈਣਾ ਮੇਰੇ ਹੱਥ, ਮੇਰੇ ਤੋਂ ਨਹੀਂ ਤੁਹਾਡਾ ਫੈਸਲਾ ਹੋਣਾ।
ਵੇ ਤੇਰੇ ਕੋਲ ਸਾਡਾ ਫੈਸਲਾ ਹੋਣਾ ਵੀ ਨਹੀਂ ਆ, ਵੱਡਾ ਤੂੰ ਸਰਪੰਚ, ਸਿਰ ਕੱਢਿਆ ਛਕਾਲੇ ਵਰਗਾ। ਚੱਲ ਵੇ ਘਰ, ਤੇਰਾ ਫੈਸਲਾ ਹੁਣ ਮੈਂ ਹੀ ਕਰੂੰਗੀ।
<laughs> No, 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 no. <laughs>